ਮਿੱਤਰੋ, ਦੋ ਜਾਨਵਰ ਦਿਖਾਉਣ ਲੱਗਿਆ, ਜੋੜਾ ਗਾ। ਇੱਕ ਘੋੜੀ ਆ ਦੇਖ ਰਹੇ ਹੋ ਜਿਹੜੀ ਚੰਬੀ ਨੁਕਰੇ ਬੱਚੇ ਦਿੰਦੀ ਆ, ਇੱਕ ਨਾਲ ਤੁਸੀਂ ਆ ਵਛੇਰੀ ਵੇਖ ਰਹੇ ਹੋ, ਜਿਉਣੇ ਘੋੜੇ ਦੀ ਬੱਚੀ ਆ। ਤੇ ਦੋਨੇ ਜਾਨਵਰ ਬਾਈ ਸੇਲ ਕਰ ਰਿਹਾ ਜੋੜਾ। ਦੋਨਾਂ ਦੀ ਡਿਟੇਲ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਾਂਗੇ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਜੇ ਕੋਈ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਐਡ ਲਗਵਾਉਣੀ ਆ ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਆਪਣੇ ਨਾਲ ਗੱਲਬਾਤ ਕਰਕੇ ਤੁਸੀਂ ਆਪਣਾ ਜਾਨਵਰ ਦੋਸਤੋ ਸੇਲ ਕਰਵਾ ਸਕਦੇ ਹੋ। ਤੇ ਜਿਹੜੀ ਆ ਘੋੜੀ ਦੇਖ ਰਹੇ ਹੋ ਤੁਸੀਂ, ਇਹਦੀ ਡਿਟੇਲ ਆਪਾਂ ਤੁਹਾਨੂੰ ਸਾਂਝੀ ਕਰਦੇ ਹਾਂ। ਚੰਬੀ ਘੋੜੀ ਆ ਦੋਸਤੋ, ਨੁਕਰੇ ਬੱਚੇ ਦਿੰਦੀ ਆ ਤੇ ਇਸ ਵਾਰ ਇਹ 2 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਕੱਲਾਂ ਵਾਲਾ ਚੇਤਕ ਘੋੜਾ ਜਿਹੜਾ ਉਸ ਦਾ ਬੱਚਾ ਗਾ, ਉਸ ਤੋਂ ਇਹ ਗੱਭਣ ਆ ਗਈ, ਬੱਚੇ ਤੋਂ ਗੱਭਣ ਆ ਘੋੜੀ, 2-2.5 ਮਹੀਨਿਆਂ ਦੀ ਗੱਭਣ ਆ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਸਵਾਰੀ ਵਗੈਰਾ ਦੀ ਐਨ ਓਕੇ ਆ। 58 ਇੰਚ ਹਾਈਟ ਆ ਤੇ ਦੋਸਤੋ ਭਾਅ 'ਚ ਬਣ ਜੂ ਘੋੜੀ। ਕੋਈ ਨਵਾਂ ਮਿੱਤਰ ਪਿਆਰਾ ਭਾਅ ਵਾਲੀ ਘੋੜੀ ਭਾਲਦਾ ਹੋਵੇ ਨਾ ਵੀ ਨਾਲੇ ਗੱਭਣ ਵੀ ਹੋਵੇ, ਬੱਚੇ ਵੀ ਨੁਕਰੇ ਦਿੰਦੀ ਹੋਵੇ, ਸਾਰੀਆਂ ਚੀਜ਼ਾਂ ਨੇ ਇਸ ਘੋੜੀ ਦੇ ਵਿੱਚ। ਸਾਊ ਸੀਲ ਵੀ ਆ ਬਾਈ ਕਹਿੰਦੇ। ਜੇ ਕੋਈ ਮਿੱਤਰ ਪਿਆਰਾ ਘਰੇ ਰੱਖਣ ਦਾ ਸ਼ੌਂਕੀ ਆ ਤਾਂ ਘੋੜੀ ਤੇ ਜ਼ਰੂਰ ਗੌਰ ਕਰਿਓ। ਤੇ ਆਹ ਤੁਸੀਂ ਵਛੇਰੀ ਵੇਖ ਰਹੇ ਹੋ, ਨੁਕਰੀ ਵਛੇਰੀ ਆ ਦੋਸਤੋ, ਜਿਉਣੇ ਘੋੜੇ ਦੀ ਬੱਚੀ ਆ ਇਹ। ਇਹਦੀ ਉਮਰ ਆ 7 ਮਹੀਨੇ, ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ, ਇੱਕ ਅੱਖ ਤੋਂ ਬਰੜੀ ਆ ਇਹ। ਤੇ ਬਾਕੀ ਐਨ ਓਕੇ ਆ, ਸਾਰੇ ਪਾਸਿਓਂ ਸਾਫ਼ ਸੁਥਰੀ ਆ। ਤੇ ਜੇ ਕੋਈ ਮਿੱਤਰ ਪਿਆਰਾ ਦੋਨੇ ਜਾਨਵਰ ਖਰੀਦਣਾ ਚਾਹੁੰਦਾ ਜਾਂ ਕੱਲਾ ਕੱਲਾ ਖਰੀਦਣਾ ਚਾਹੁੰਦਾ ਤਾਂ ਵੀ ਬਾਈ ਨੂੰ ਫੋਨ ਤੇ ਗੱਲਬਾਤ ਕਰ ਲਿਓ। ਜੇ ਕਿਸੇ ਨੇ ਕੱਲਾ ਕੱਲਾ ਲੈਣਾ ਤਾਂ ਵੀ ਫੋਨ ਤੇ ਗੱਲਬਾਤ ਕਰ ਲਿਓ ਦੋਸਤੋ। ਨੁਕਰੀ ਵਛੇਰੀ ਆ ਤੇ ਇੱਕ ਲਾਲ ਚੰਬੀ ਘੋੜੀ ਆ ਤੇ ਬਾਈ ਦੋਨਾਂ ਜੋੜਿਆਂ ਦਾ ਮੁੱਲ ਕਰਦਾ 2,20,000 ਰੁਪਈਆ। ਤੇ ਭਾਦੜੇ ਪਿੰਡ ਖੜੀ ਆ ਦੋਸਤੋ, ਮਣੀ ਕੋਲ, ਇਹ ਮਾਨਸਾ ਜ਼ਿਲ੍ਹੇ ਦਾ ਪਿੰਡ ਪੈ ਜਾਂਦਾ ਭਾਦੜਾ, ਉੱਥੇ ਵਛੇਰੀ ਤੇ ਘੋੜੀ ਖੜੀ ਆ। ਜਾ ਕੇ ਤੁਸੀਂ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਤੇ ਦੋਨੇ ਜਾਨਵਰ ਖਰੀਦ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ। ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਦਿਓ। ਵੀਡੀਓ ਸ਼ੇਅਰ ਕਰ ਦਿਓ।